ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ, ਜੋ ਕਿ ਪੰਜਾਬ ਦੇ ਹੋਰਨਾਂ ਤਿਉਹਾਰਾਂ ਵਾਂਗ ਪੰਜਾਬ ਦੇ ਅਮੀਰ ਵਿਰਸੇ ਦੀ ਯਾਦ ਨੂੰ ਜਿੱਥੇ ਤਾਜ਼ਾ ਕਰਦਾ ਹੈ, ਉੱਥੇ ਹੀ ਇਹ ਤਿਉਹਾਰ ਮਹਿਲਾਵਾਂ ਦਾ ਮਨਭਾਉਂਦਾ ਤਿਉਹਾਰ ਵੀ ਹੈ। ਇਸੇ ਹੀ ਕੜੀ ਦੇ ਤਹਿਤ ਸਮਾਜ ਸੇਵਿਕਾ ਸ਼ਿਲਪਾ ਨਿਤਿਨ ਚੱਢਾ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੀ ਅਗਵਾਈ ਹੇਠ ਦੁਸਹਿਰਾ ਗਰਾਊਂਡ ਹਦੀਆਬਾਦ ਫਗਵਾੜਾ ਵਿਖੇ ਵੀ ਤੀਆਂ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੇ ਲੜਕੀਆਂ ਪੰਜਾਬੀ ਪਹਿਰਾਵੇ ਵਿੱਚ ਸਜ ਧਜ ਕੇ ਪਹੁੰਚੀਆਂ ਹੋਈਆਂ ਸਨ ਤੇ ਤੀਆਂ ਦੇ ਮੇਲੇ ਨੂੰ ਚਾਰ ਚੰਨ ਲਗਾ ਰਹੀਆਂ ਸਨ। ਇਸ ਮੇਲੇ ਦਾ ਆਗਾਜ਼ ਸਮੂਹ ਮਹਿਲਾਵਾਂ ਵੱਲੋਂ ਮਿਲ ਕੇ ਕੀਤਾ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਕਿੱਕਲੀ, ਗਿੱਧਾ, ਭੰਗੜਾ ਤੇ ਬੋਲੀਆਂ ਪਾ ਕੇ ਖੂਬ ਰੰਗ ਬੰਨ੍ਹਿਆ, ਜਦਕਿ ਮਹਿਲਾਵਾਂ ਵੱਲੋਂ ਪੀਂਘਾਂ ਵੀ ਝੂਟੀਆਂ ਗਈਆਂ। ਇਸ ਤੋਂ ਇਲਾਵਾ ਮਹਿਲਾਵਾਂ ਤੇ ਲੜਕੀਆਂ ਨੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ। ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਜਿੱਥੇ ਤੀਆਂ ਦੇ ਇਸ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਿਹਾ ਕਿ ਤੀਆਂ ਜਿੱਥੇ ਆਪਸ ਵਿੱਚ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੰਦੀਆਂ ਨੇ, ਉੱਥੇ ਹੀ ਇਹ ਇੱਕ ਪੁਰਾਤਨ ਵਿਰਸੇ ਦੀ ਯਾਦ ਨੂੰ ਵੀ ਤਾਜ਼ਾ ਕਰਦਾ ਹੈ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਦਿਨ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਸਾਡੀ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਰਹਿ ਸਕੇ। ਇਸ ਮੌਕੇ ਜਿੱਥੇ ਪ੍ਰਬੰਧਕਾਂ ਵੱਲੋਂ ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਇਸ ਮੇਲੇ ਦੌਰਾਨ ਪੁਰਾਤਨ ਚੀਜ਼ਾਂ ਦੀ ਲਗਾਈ ਗਈ ਪ੍ਰਦਰਸ਼ਨੀ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਮੇਲੇ ਦੇ ਅੰਤ ਵਿੱਚ ਪ੍ਰਬੰਧਕ ਸ਼ਿਲਪਾ ਨਿਤਿਨ ਚੱਢਾ ਤੇ ਹੋਰਨਾਂ ਮਹਿਲਾਵਾਂ ਨੇ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਮਾਗਮ ਮੌਕੇ ਸਾਬਕਾ ਮੇਅਰ ਅਰੁਣ ਖੋਸਲਾ, ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ, ਸ਼੍ਰੀਮਤੀ ਮਮਤਾ ਖੋਸਲਾ, ਸ਼੍ਰੀਮਤੀ ਰੀਨਾ ਖੋਸਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਤੇ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੁਸਹਿਰਾ ਗਰਾਊਂਡ ਹਦੀਆਬਾਦ ਦੇ ਵਿੱਚ ਸਾਡਾ ਛੇਵਾਂ ਤੀਆਂ ਦਾ ਮੇਲਾ ਸਾਡੀ ਅੰਡਰ ਗਾਈਡੈਂਸ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਦੇਖ ਰੇਖ ਦੇ ਵਿੱਚ ਬਹੁਤ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਦਿੱਤਾ ਗਿਆ ਤੇ ਮੈਂ ਮੈਡਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕਹਿ ਲਓ ਤਾਂ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੇ ਇਹ ਬੂਟਾ ਲਾਇਆ ਤੀਆਂ ਦਾ ਇਸ ਫਗਵਾੜੇ ਸ਼ਹਿਰ ਦੇ ਵਿੱਚ, ਕਿਉਂਕਿ ਤੀਆਂ ਦਾ ਮੇਲਾ ਕਰਵਾਉਣ ਵਾਲੇ ਸਾਡੇ ਮੈਡਮ ਜੀ ਸੀਗੇ ਔਰ ਉਹਨਾਂ ਦੀ ਹੀ ਦੇਖ ਰੇਖ 'ਚ ਅੱਜ ਅਸੀਂ ਤੀਆਂ ਦਾ ਮੇਲਾ ਹਦੀਆਬਾਦ ਦੇ ਵਿੱਚ ਕਰਵਾਉਣ 'ਚ ਸਫਲ ਹੋਏ ਹਾਂ। ਸੋ ਤੀਆਂ ਦੇ ਮੇਲੇ ਪਿੱਛੇ ਹੋਰ ਕਈ ਕਈ ਸਾਡੇ ਕਲਚਰ ਟ੍ਰੈਡੀਸ਼ਨ ਜਿਹੜਾ ਆ ਉਹ ਤਾਂ ਜੁੜਿਆ ਹੋਇਆ ਆ, ਪਰ ਇਹਦੇ ਇੱਕ ਨਾਲ ਛੋਟਾ ਜਿਹਾ ਮੈਂ ਜਿਹੜਾ ਕਹਿ ਲਓ ਸ਼ਿਕਸ਼ਾ ਕਹਿ ਲਓ ਜਾਂ ਇੱਕ ਛੋਟੀ ਜਿਹੀ ਕੈਪਸ਼ਨ ਕਹਿ ਲਓ, ਉਹ ਦੇਣਾ ਚਾਹੁੰਦੀ ਆ ਕਿ ਤੀਆਂ ਦੇ ਮੇਲੇ ਦੀ ਜਿਹੜੀ ਆ ਇੱਕ ਪਿਆਰ ਤੇ ਖੁਸ਼ੀ ਦੀ ਜਿਹੜੀ ਸਾਂਝ ਆ, ਸਾਡੀਆਂ ਨੂੰਹਾਂ, ਸਾਡੀਆਂ ਭਾਬੀਆਂ, ਸਾਡੀਆਂ ਜਿਹੜੇ ਵੱਡੇ ਬਜ਼ੁਰਗ ਆ, ਉਹਨਾਂ ਨੂੰ ਅੰਦਰ ਇੱਕ ਜਗ੍ਹਾ ਤੇ ਜਦੋਂ ਇਕੱਠਾ ਕਰਦੇ ਆ, ਸਾਰੇ ਰਲ ਮਿਲ ਕੇ ਇੱਕ ਤੀਜ ਦਾ ਜਦੋਂ ਤਿਉਹਾਰ ਮਨਾਉਂਦੇ ਆ ਤੇ ਸਾਡੇ ਵਿੱਚ ਇੱਕ ਜਿਹੜੀ ਖੁਸ਼ੀ ਆ, ਅਸੀਂ ਉਹ ਸਮਾਜ ਦੇ ਵਿੱਚ ਦਿੰਦੇ ਆ। ਸੋ ਇਹ ਤੀਆਂ ਦਾ ਮੇਲਾ ਹੀ ਆ ਜਿਹੜਾ ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਇੱਕ ਛੱਤ ਦੇ ਨੀਚੇ ਇਕੱਠਾ ਕਰਕੇ ਪਿਆਰ ਆਸਥਾ ਔਰ ਖੁਸ਼ੀਆਂ ਜਿਹੜੀਆਂ ਆ ਇਸ ਪਰਿਵਾਰ ਤੇ ਸਮਾਜ ਦੇ ਵਿੱਚ ਵੰਡਦਾ ਆ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡੀ ਹੀ ਬਦੌਲਤ ਅੱਜ ਜਿਹੜਾ ਛੇਵਾਂ ਤੀਆਂ ਦਾ ਮੇਲਾ ਹਦੀਆਬਾਦ ਦੇ ਵਿੱਚ ਅੱਜ ਅਸੀਂ ਕਰਨ 'ਚ ਸਫਲ ਹੋਏ ਹਾਂ।